ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਨੂੰ ਫੋਲੋ ਕਰਦੇ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਇੱਥੇ ਦਿਖਾਵਾਂਗੇ ਤੁਹਾਨੂੰ ਟੌਪ ਦੀਆਂ ਝੋਟੀਆਂ ਤੇ ਮੱਝਾਂ ਤੇ ਉਹਨਾਂ ਦੇ ਰੇਟਾਂ ਬਾਰੇ ਦਵਾਂਗੇ ਪੂਰੀ ਜਾਣਕਾਰੀ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਤੁਹਾਡੇ ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਲਾਈਕ ਜ਼ਰੂਰ ਕਰਿਆ ਕਰੋ ਮੇਰਾ ਵੀਰ। ਜਿੰਨੇ ਵੀਰ ਵੀਡੀਓ ਦੇਖਦੇ ਨੇ, ਤੁਹਾਡੇ ਲਾਈਕ ਕਰਨ ਸਾਨੂੰ ਬਾਈ ਬਹੁਤ ਮਾਣ ਤਾਣ ਮਹਿਸੂਸ ਹੁੰਦਾ ਹੈ। ਬਾਈ ਨੀਲੀ ਰਾਵੀ 'ਚ ਝੋਟਾ ਤੇ ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ। ਬਾਕੀ ਚਾਰੇ ਪੈਰਾਂ ਦੇ ਨਿਸ਼ਾਨ ਚੈੱਕ ਕਰ ਸਕਦੇ ਤੁਸੀਂ, ਪ੍ਰੋਪਰ ਨਿਸ਼ਾਨ ਨੇ। ਬਾਕੀ ਪੂੰਛ ਵਗੈਰਾ ਪੂਰੀ ਪੂਰੇ ਤੇ ਪਿੱਛੇ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਚੰਗਾ ਪਸ਼ੂ ਹੈ ਜੀ। ਤੇ ਅੱਖਾਂ ਵਗੈਰਾ ਤੇ ਪੂਰੇ ਨਿਸ਼ਾਨ ਨੇ।
ਮੈਂ ਡੱਬਵਾਲੀ ਮੰਡੀ ਗਿਆ ਝੋਟਾ ਲੈ ਕੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਵੀਰੇ?
ਵਧੀਆ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਅਬੋਹਰ।
ਠੀਕ ਹੈ ਬਾਈ ਜੀ। ਤੇ ਖਾਸ ਅਬੋਹਰ ਪੈ ਜਾਂਦਾ ਜੀ?
ਹਾਂ, ਖਾਸ ਹੀ ਆ, ਨਾਲ ਢਾਣੀ ਆ ਡੇਢ।
ਠੀਕ ਹੈ ਬਾਈ ਜੀ। ਤੇ ਜਿਹੜਾ ਇਹ ਝੋਟਾ ਕਿੰਨੇ ਸੈਂਟ ਹੈ ਸਾਲ ਦਾ ਵੈਸੇ?
ਇਹ 3 ਸਾਲ ਦਾ।
ਆਪਣਾ ਘਰ ਦਾ ਹੀ ਪਾਲਿਆ ਬਾਈ?
ਹਾਂਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
1.5 ਲੱਖ।
ਅੱਛਾ ਜੀ। ਲਾਸਟ ਕਿੰਨਾ ਕਰ ਦੋਗੇ ਦੇਣ ਦੇਣਾ ਜੀ ਇਹਦਾ?
ਬਾਦਲ ਦਾ ਬੱਚਾ ਹੈ।
ਅੱਛਾ, ਬਾਦਲ ਦਾ ਜੀ।
ਹਾਂ,
ਠੀਕ ਹੈ ਬਾਈ ਜੀ। ਤੇ ਉਦਾਂ ਬਾਈ ਸੀਲ ਹੈ ਪੂਰਾ?
ਬਿਲਕੁਲ ਆ, ਜਿਵੇਂ ਮਰਜ਼ੀ ਹੱਥ ਲਾਈ ਜਾ, ਜੋ ਮਰਜ਼ੀ ਕਰੀ ਜਾ, ਕਿਸੇ ਤਰ੍ਹਾਂ ਨਹੀਂ ਬੱਚੇ ਲਈ ਫਿਰਦੇ।
ਠੀਕ ਹੈ ਬਾਈ ਜੀ। ਠੀਕ, ਲਾਸਟ ਕਿੰਨਾ ਤੱਕ ਦੇ ਦੋਗੇ ਬਾਈ ਫਿਰ ਵੀ?
ਲਾਸਟ ਬਕੋ ਪੰਜ ਮਾਨਤਾਨ ਕਰਦੇ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ ਆਪਣਾ ਜੀ?
62804 12554।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
62804 12554।
ਹਾਂਜੀ। ਠੀਕ ਹੈ ਬਾਈ ਜੀ। ਤੇ ਨਾਮ ਕੀ ਹੈ ਆਪਣਾ ਵੀਰੇ?
ਬੂਟਾ।
ਠੀਕ ਹੈ ਬਾਈ ਜੀ। ਬਾਈ ਕੋਲੇ ਟੌਪ ਕੁਆਲਿਟੀ ਦਾ ਝੋਟਾ ਬਾਈ ਜੀ, ਤੇ 3 ਸਾਲ ਦਾ ਸਿਰਫ। ਕਿੰਨੇ ਦੰਦ ਆ ਵੈਸੇ ਬਾਈ ਜੀ ਇਹ?
ਦੋ ਦੰਦ ਹੋ ਗਏ।
ਅੱਛਾ, ਦੋ ਦੰਦ ਹੈ ਤਾਂ ਜੀ। ਠੀਕ ਹੈ ਬਾਈ ਜੀ। ਤੇ ਮਾਂ ਥੱਲੇ ਕਿੰਨਾ ਦੁੱਧ ਸੀਗਾ ਬਾਈ ਜੀ ਥੱਲੇ?
ਮਾਂ ਥੱਲੇ ਹੈਗਾ 16 17 ਲੀਟਰ।
16 17 ਕਿਲੋ। ਠੀਕ ਹੈ ਬਾਈ ਜੀ। ਤੇ ਚੰਗਾ ਬਾਈ ਜੀ, ਸ਼ਾਨਦਾਰ ਕੁਆਲਿਟੀ ਦਾ। ਤੇ ਠੀਕ ਹੈ ਬਾਈ ਜੀ। ਤੇ ਆਪਾਂ ਬਾਈ ਜੀ ਨੰਬਰ ਪਾਤਾ ਵੀਡੀਓ 'ਚ, ਜੇ ਕੋਈ ਲੈਣਾ ਚਾਹੁੰਦਾ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਹੈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਚੰਗਾ ਪਸ਼ੂ ਹੈ ਜੀ ਤੇ ਘਰੇ ਰੱਖਣ ਵਾਲਾ ਜੀ। ਤੇ ਉਦਾਂ ਬਾਈ ਕਹਿੰਦਾ ਸੀਲ ਹੈ ਪੂਰਾ ਜੀ। ਤੇ ਚੈੱਕ ਕਰ ਸਕਦੇ ਤੁਸੀਂ ਜੀ ਰਾਵੀ 'ਚ ਜੀ, ਇਹ ਵੀ ਚੰਗਾ ਪਸ਼ੂ ਬਾਈ ਜੀ। ਤੇ ਮਗਰ ਇਹਦੇ ਹੈਗਾ ਕੱਟਾ ਬਾਈ ਜੀ, ਇਹ ਵੀ ਸ਼ਾਨਦਾਰ ਕੁਆਲਿਟੀ ਦਾ ਬਾਈ ਜੀ। ਤੇ ਪ੍ਰੋਪਰ ਨਿਸ਼ਾਨ ਨੇ ਬਾਈ ਜੀ ਇਹਦੇ। ਤੇ ਸਭ ਤੋਂ ਵੱਡੀ ਗੱਲ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ, ਚੈੱਕ ਕਰ ਸਕਦੇ ਤੁਸੀਂ ਜੀ। ਤੇ ਪਿੱਛੇ ਤੋਂ ਵੀ ਤੁਹਾਨੂੰ ਦਿਖਾ ਦਿੰਦੇ, ਚੰਗੀ ਅਟਰ ਕੁਆਲਿਟੀ ਦੀ ਮਾਲਕਣ ਹੈ, ਚੰਗੀ ਝੋਟੀ ਬਾਈ ਜੀ। ਤੇ ਨਿਖੜਵੇਂ ਥਣ ਨੇ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ, ਚੈੱਕ ਕਰੋ ਮੇਰਾ ਵੀਰ। ਤੇ ਸ਼ਾਨਦਾਰ ਸਾਫ ਸੁਥਰੀ ਅਟਰ ਕੁਆਲਿਟੀ ਹੈ। ਤੇ ਸਿੰਗਾਂ ਦੀ ਬਾਈ ਅੱਖਾਂ 'ਚ ਦੇਖ ਲਓ, ਪ੍ਰੋਪਰ ਨਿਸ਼ਾਨ ਹੈ, ਜਿੱਦਾਂ ਪਹਿਲਾਂ ਕੱਟਾ ਦਿਖਾਇਆ ਸੀਗਾ ਉਦਾਂ ਦੇ ਹੀ ਨਿਸ਼ਾਨ ਨੇ ਪੂਰੇ ਟੌਪ ਕੁਆਲਿਟੀ ਦੇ। ਤੇ ਵਧੀਆ ਝੋਟੀ ਹੈ ਜੀ, ਥੋੜੀ ਕ੍ਰੋਸ ਚ ਆ ਜਾਂਦੀ ਵੈਸੇ ਇਹ, ਪਰ ਚੰਗਾ ਪਸ਼ੂ ਹੈ ਬਾਈ ਜੀ। ਤੇ ਆਪਾਂ ਬਾਈ ਕੋਲੋਂ ਪੂਰੀ ਜਾਣਕਾਰੀ ਬਾਈ ਆਪਣੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਬਾਈ ਜੀ?
ਠੀਕ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਮੀਤ ਜੀ।
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਵੀਰੇ?
ਸਰਦਾਰਪੁਰਾ ਜੀ।
ਠੀਕ ਹੈ ਬਾਈ, ਕਿੱਥੇ ਹੋਇਆ ਬਾਈ ਜੀ ਇਹ?
ਹੈਂ?
ਕਿੱਥੇ ਹੋਇਆ?
ਅਬੋਹਰ ਕੋਲੇ ਜੀ।
ਠੀਕ ਹੈ ਬਾਈ ਜੀ, ਅਬੋਹਰ ਕੋਲੇ। ਤੇ ਬਾਈ ਜਿਹੜੀ ਇਹ ਝੋਟੀ ਕਿਹੜੇ ਸੂਏ ਸੂਈ ਹੈ ਪਹਿਲਾਂ ਤਾਂ ਇਹ?
ਪਹਿਲਣ ਸੂਈ ਹੈ ਜੀ।
ਅੱਛਾ, ਪਹਿਲਣ ਸੂਈ ਬਾਈ। ਕਿੰਨਾ ਦੁੱਧ ਕਰਿਆ ਇਹਨੇ?
ਦੁੱਧ 10 ਕਿਲੋ ਜੀ।
ਠੀਕ ਹੈ ਜੀ। ਤੇ ਆਪਣੀ ਘਰ ਦੀ ਪਾਲੀ ਹੋਈ ਕਿ ਬਾਈ?
ਨਹੀਂ, ਘਰ ਦੀ ਪਾਲੀ, ਘਰ ਦੀ ਪਾਲੀ।
ਠੀਕ ਹੈ, ਮਾਂ ਥੱਲੇ ਕਿੰਨਾ ਸੀਗਾ ਬਾਈ ਇਹਦੇ?
ਮਾਂ ਥੱਲੇ ਮੈਂ ਨਹੀਂ, ਅਸੀਂ ਸਿੱਧੀ ਲੈ ਜੀ ਮੈਂ ਕੱਟੀ ਰੱਖ ਲਈ, ਹਾਂ ਕੱਟੀ ਰੱਖ ਲਈ ਜੀ।
ਅੱਛਾ, ਸਿੱਧੀ ਲੈ। ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
ਮੁੱਲ 1.10 ਰੱਖਿਆ ਜੀ।
ਠੀਕ ਹੈ, ਇੱਕ ਦਸ ਸੀ। ਧਾਰ ਧੁਰ ਕਿਵੇਂ ਬਾਈ ਇਹਦੀ?
ਧਾਰ ਧੁਰ ਬਹੁਤ ਵਧੀਆ, ਪੋਲੀ ਵਧੀਆ ਸੋਹਣੀ ਧਾਰ।
ਠੀਕ ਹੈ ਬਾਈ ਜੀ। ਵੇਚਣ ਦਾ ਕਾਰਨ ਫਿਰ ਵੀ ਕਿਆ ਜੀ?
ਬਸ ਕੋਈ ਸੌ ਮਜਬੂਰੀਆਂ ਹੁੰਦੀਆਂ ਘਰਾਂ ਜੀ।
ਅੱਛਾ, ਠੀਕ ਹੈ ਬਾਈ, ਉਦਾਂ ਤਾਂ ਸੀਲ ਹੈ, ਮਤਲਬ ਕੋਈ ਚੱਕਰ ਤਾਂ।
ਹਾਂ ਹਾਂ, ਉਧਰ ਸੀਲ ਹੈ, ਜਿਵੇਂ ਮਰਜ਼ੀ ਚੋ, ਕੋਈ ਟੈਨਸ਼ਨ ਨਹੀਂ।
ਠੀਕ ਹੈ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ ਆਪਾਂ?
ਦੋ ਹੀ ਲੈ ਗਏ ਸੀ ਜੀ। ਇੱਕ ਹਾਂ, ਕਿਸੇ ਦੇ ਨਾਲ ਲੈ ਕੇ ਨਹੀਂ ਸੇਲ ਹੋਇਆ ਜੀ।
ਕੋਈ ਹੋਇਆ ਸੇਲ? ਅੱਛਾ, ਦੋਏ ਖੜੇ ਆ ਜੀ।
ਹਾਂਜੀ।
ਠੀਕ ਹੈ ਬਾਈ ਜੀ। ਤੇ ਉਹ ਵੀ ਆਪਣੀ ਬਾਈ ਜੀ?
ਹਾਂਜੀ, ਉਹ ਵੀ ਆਪਣੀ ਹੈ।
ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਖੜੀ ਇੱਕ ਹੋਰ ਬਹੁਤ ਟੌਪ ਕੁਆਲਿਟੀ ਦੀ ਅਟਰ ਕੁਆਲਿਟੀ ਚੈੱਕ ਕਰੋ ਬਾਈ। ਝੋਟੀ ਇਹ ਵੀ ਬਹੁਤ ਚੰਗੀ ਹੈ ਤੇ ਸਾਫ ਸੁਥਰੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਬਾਈਆਂ ਕੋਲ ਦੋਏ ਪਸ਼ੂ ਖੜੇ, ਦੋਏ ਸ਼ਾਨਦਾਰ ਕੁਆਲਿਟੀ, ਅਟਰ ਕੁਆਲਿਟੀ ਚੈੱਕ ਕਰੋ। ਲੰਬੇ ਥਣ ਨੇ ਬਾਈ ਜੀ ਤੇ ਪੂਰੀ ਟੌਪ ਕੁਆਲਿਟੀ ਦੇ ਗੁਣ ਨੇ ਝੋਟੀ 'ਚ ਤੇ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ। ਪਿੱਠ ਪੁੱਠ ਤੇ ਚੈੱਕ ਕਰੋ ਬਾਈ ਜੀ। ਤੇ ਮਗਰ ਇਹਦੇ ਦੇਖਦੇ ਆਪਾਂ ਕੀ ਹੈ। ਮਗਰ ਕਾ ਮੇਲ ਕਾਫ ਹੈ ਬਾਈ ਜੀ, ਇਹ ਵੀ ਚੰਗਾ ਹੈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਸਾਫ ਸੁਥਰੀ ਹੈ ਬਿਲਕੁਲ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਸਿੰਗਾਂ ਦੀ ਵੀ ਬਾਈ ਠੀਕ ਹੈ ਤੇ ਸ਼ਾਨਦਾਰ ਕੁਆਲਿਟੀ ਬਾਈ। ਥੋੜੀ ਥੋੜੀ ਪੂੰਛ ਚਿੱਟੀ ਆ, ਆਪਾਂ ਕ੍ਰੋਸ ਚ ਕਹਿ ਸਕਦੇ ਥੋੜੀ ਜਿਹੀ ਇਹਨੂੰ। ਤੇ ਬਾਕੀ ਬਾਈ ਜੀ ਹੈ ਵਧੀਆ ਕੁਆਲਿਟੀ ਚ। ਚਾਰ ਥਣ ਤੁਸੀਂ ਪ੍ਰੋਪਰ ਨੇ ਬਾਈ ਜੀ, ਚਾਰ ਥਣਾਂ ਵੀ ਪ੍ਰੋਪਰ ਗੈਪ ਹੈ। ਤੇ ਬਾਕੀ ਆਪਾਂ ਬਾਈ ਦਾ ਨੰਬਰ ਸ਼ੇਅਰ ਕਰਾਂਗੇ ਤੁਹਾਡੇ ਨਾਲ, ਜੇ ਕੋਈ ਲੈਣ ਦਾ ਚਾਹਵਾਨ ਹੈ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਬਾਈ ਜੀ। ਚੰਗਾ ਪਸ਼ੂ ਬਾਈ ਜੀ। ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਆਪਣਾ ਜੀ?
94 653 ਜੀ 72213 ਜੀ।
ਹਾਂਜੀ। ਹਾਂਜੀ, ਠੀਕ ਹੈ, ਇੱਕ ਵਾਰ ਦੁਬਾਰੇ ਬੋਲ ਦਿਓ ਬਾਈ ਜੀ।
94 653 72213 ਜੀ।
ਹਾਂਜੀ ਹਾਂਜੀ। ਇਸ ਤੋਂ ਇਲਾਵਾ ਕੌਣ ਕੌਣ ਸੀ ਮੰਡੀ ਲਗਾਤੇ ਹੋ ਬਾਈ?
ਨਹੀਂ, ਬਸ ਇਹ ਕਰਦੀ ਸੀਗੀ ਜੀ ਘਰੇ। ਹਾਂ ਹਾਂ, ਕਰਦੀ ਝੋਟੀ ਕਰਦੀ।
ਅੱਛਾ, ਘਰ ਦੇ ਸੀਗਾ। ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਹਾਂ, ਮੈਂ ਦੁੱਧ ਬੁੜੇ ਦੀ ਹੈ, ਬਾਬੇ ਦੀ ਹੈ ਜੀ, ਬਾਬੇ ਦੀ ਹੈ ਜੀ, ਗੁਆਂਢੀ ਨਾਲ।
ਤੇ ਪਰਲੀ ਝੋਟੀ ਥੱਲੇ ਕਿੰਨਾ ਦੁੱਧ ਹੈ ਵੈਸੇ? ਅੱਛਾ, ਬਾਬੇ ਦੀ ਹੈ ਜੀ। ਠੀਕ ਹੈ ਬਾਈ ਜੀ। ਤੇ ਮੁੱਲ ਮੱਲ ਪਤਾ ਕਿੰਨਾ ਰੱਖਿਆ ਉਹਦਾ ਜੀ?
ਕਿਹੜੀ ਦਾ?
ਉਹ ਪਰਲੀ ਦਾ ਜੀ।
1.30 ਜੀ।
ਅੱਛਾ, 1.30 ਜੀ।
ਹਾਂਜੀ।
ਠੀਕ ਹੈ ਬਾਈ, ਥੋੜਾ ਬਹੁਤਾ ਮਾਣ ਤਾਣ ਹੋ ਜੂ ਤੇ ਜੀ ਵੀ।
ਹਾਂ, ਮਾਣ ਤਾਣ ਹੋ ਜੂ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਪਸ਼ੂ ਵਾਧੂ ਆਏ ਹੋਏ ਨੇ ਬਾਈ ਜੀ। ਸਾਰੇ ਵੀਰਾਂ ਦਾ ਬੇਨਤੀ ਹੈ ਕਿ ਵੀਡੀਓ ਪੂਰੀ ਦੇਖਿਆ ਕਰੋ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਬਾਕੀ ਬਾਈ ਲਾਈਕ ਬਟਨ ਤੇ ਜ਼ਰੂਰ ਕਲਿੱਕ ਕਰਿਆ ਕਰੋ ਮੇਰਾ ਵੀਰ। ਆਜੋ ਮੇਰਾ ਵੀਰ, ਆਪਾਂ ਤੁਹਾਨੂੰ ਅੱਗੇ ਹੋਰ ਝੋਟੀਆਂ ਦਿਖਾਉਂਦੇ ਆ, ਉਹਨਾਂ ਬਾਰੇ ਲੈਂਦੇ ਜਾਣਕਾਰੀ। ਆਜੋ ਮੇਰਾ ਵੀਰ। ਕੋਲ ਖੜੀਆਂ ਨੇ ਬਹੁਤ ਹੀ ਸ਼ਾਨਦਾਰ ਝੋਟੀਆਂ ਤੇ ਮੱਝਾਂ, ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਬਾਈ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਠੀਕ ਹੈ ਬਾਈ ਜੀ। ਤੇ ਕਿਹੜਾ ਪਿੰਡ ਪੈ ਜਾਂਦਾ ਵੀਰੇ ਆਪਣਾ ਜੀ? ਅੱਛਾ, ਫਾਜ਼ਿਲਕਾ ਜ਼ਿਲ੍ਹਾ। ਪਿੰਡ ਕਿਹੜਾ ਪੈ ਜਾਂਦਾ ਜੀ?
ਪਿੰਡ ਜੋੜ ਕੰਡੇ ਵਾਲੀ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਹੈਗੇ ਚਾਰ ਡੰਗਰ।
ਠੀਕ ਹੈ ਬਾਈ, ਕੋਈ ਸੇਲ ਹੋਇਆ? ਠੀਕ ਹੈ ਬਾਈ ਜੀ। ਤੇ ਆਪਾਂ ਦੇਖੀਏ ਕਿਹੜਾ ਕਿੱਧਰ ਤੋਂ ਸਟਾਰਟ ਕਰੀਏ, ਪਹਿਲਾਂ ਪਸ਼ੂ ਦਿਖਾਈਏ। ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਖੜੀ ਹੈ ਬਾਈ ਬਹੁਤ ਹੀ ਸ਼ਾਨਦਾਰ ਝੋਟੀ ਤੇ ਇਹਦੇ ਬਾਰੇ ਲਵਾਂਗੇ ਜਾਣਕਾਰੀ। ਚੈੱਕ ਕਰੋ ਮੇਰਾ ਵੀਰ।
ਤੇ ਚੰਗਾ ਪਸ਼ੂ ਬਾਈਆਂ ਕੋਲੇ ਜੀ।
ਚੰਗਾ ਬ੍ਰਾਂਡ।
ਠੀਕ ਹੈ ਬਾਈ ਜੀ। ਦੁੱਧ ਤਾਂ ਕਿੰਨਾ ਕੁ ਥੱਲੇ ਬਾਈ ਜੀ ਇਹਦੇ?
ਇਹ ਦੁੱਧ ਹੈਗਾ ਜੀ 14 ਕਿਲੋ ਜੀ।
ਪੂਰਾ ਐਨ ਕੰਡੇ ਵਾਲਾ?
ਹਾਂਜੀ ਹਾਂਜੀ, ਕੰਡੇ
ਠੀਕ ਹੈ ਬਾਈ ਜੀ। ਤੇ ਕਿਹੜਾ ਲੱਖ ਮਤਲਬ ਕਿਹੜੇ ਲੱਖ?
ਫਾਈਲ ਕਾ
ਠੀਕ ਹੈ, ਠੀਕ ਹੈ ਬਾਈ ਜੀ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ। ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਦੁੱਧ ਤਾਂ ਕਿੰਨਾ ਕੁ ਥੱਲੇ ਬਾਈ ਇਹਦੇ?
14 ਕਿਲੋ ਬਾਈ, 14।
ਪੂਰਾ ਐਨ ਕੰਡੇ ਵਾਲਾ?
ਹਾਂਜੀ, ਕੰਡੇ ਵਾਲਾ।
ਠੀਕ ਹੈ ਬਾਈ, ਚੈੱਕ ਕਰੋ ਮੇਰੇ, ਸਾਫ ਸੁਥਰੀ ਅਟਰ ਕੁਆਲਿਟੀ ਹੈ। ਤੇ ਮਗਰ ਇਹਦੇ ਕੀ ਹੈ ਬਾਈ ਜੀ?
ਕੱਟੀ ਹੈ ਜੀ।
ਮਗਰ ਕੱਟੀ ਹੈ ਬਾਈ ਜੀ।
ਮੁੱਲ ਇਹਦਾ 120 ਹੈ ਜੀ।
ਤੇ ਸ਼ਾਨਦਾਰ ਕੁਆਲਿਟੀ ਬਾਈ ਜੀ। ਤੇ ਵੀਰ ਮੁੱਲ ਕਿੰਨਾ ਰੱਖਿਆ ਆਪਾਂ ਇਹਦਾ?
ਇਹਦਾ ਮੁੱਲ 120 ਹੈ ਬਾਈ ਜੀ।
ਅੱਛਾ, ਲੈਣ ਦੇਣ ਕਿੱਥੇ ਤੱਕ ਛੱਡ ਦੋਗੇ?
ਹਾਂਜੀ।
ਕਿੱਥੇ ਤੱਕ ਛੱਡ ਦੋਗੇ ਲਾਸਟ?
ਲਾਸਟ 1.10 ਦੀ ਦੇ ਦਾਂਗੇ।
ਅੱਛਾ, 1.10 ਦੀ। ਬਹੁਤ ਜਾਇਜ਼ ਰੇਟ ਰੱਖਿਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਕਿਹੜੀ ਝੋਟੀ ਆਪਣੇ ਕੋਲੇ ਜੀ?
ਆਪਣੇ ਕੋਲੇ ਆ ਛੋਟੀ ਆ ਗਈ ਹੈ।
ਠੀਕ ਹੈ ਬਾਈ ਜੀ। ਤੇ ਇਹ ਕਿਹੜੇ ਸੂਏ ਸੂਣਾ ਬਾਈ ਮੱਝ ਨੇ? ਸੂਈ ਵੀ?
ਇਹਨੇ ਤੀਜਾ ਸੂਆ ਜੀ, ਗੱਭਣ ਆ ਜੀ।
ਅੱਛਾ, ਗੱਭਣ ਹੈ, ਠੀਕ ਹੈ ਬਾਈ। ਕਿੰਨੇ ਕੁ ਦਿਨ ਪਏ ਹਜੇ ਇਹਦੇ?
ਇਹਦਾ ਰਹਿੰਦਾ ਜੀ 10 ਦਿਨ ਆ ਜੀ।
ਠੀਕ ਹੈ, ਤੋਰ ਦੋਗੇ ਬਾਈ ਇਹਨੂੰ ਵੀ ਜੀ?
ਹਾਂਜੀ।
ਬਾਈ ਚੰਗਾ ਪਸ਼ੂ, ਬਾਕੀ ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ। ਤੇ ਆਪਾਂ ਬਾਈਆਂ ਦਾ ਨੰਬਰ ਪਾਵਾਂਗੇ ਵੀਡੀਓ ਵਿੱਚ, ਤੇ ਜੇ ਕੋਈ ਲੈਣ ਦਾ ਚਾਹਵਾਨ ਬਾਈਆਂ ਨਾਲ ਕੰਟੈਕਟ ਕਰ ਸਕਦਾ ਬਾਈ ਜੀ। ਇਹ ਵੀ ਚੰਗਾ ਪਸ਼ੂ ਹੈ ਜੀ ਬਾਈ ਜੀ। ਤੇ ਬਾਈ ਕਿਹੜੇ ਸੂਏ ਸੂਣਾ ਇਹਨੇ?
ਇਹਨੇ ਤੀਜਾ ਸੂਆ।
ਠੀਕ ਹੈ ਬਾਈ। ਕਿੰਨਾ ਕੁ ਦੁੱਧ ਕਰ ਜੂ ਇਹ ਤੁਹਾਡੇ ਹਿਸਾਬ ਨਾਲ?
ਇਹ 12 ਕਿਲੋ ਹੈ ਜੀ।
ਕਰ ਜੂ ਬਾਈ ਇਹਨਾਂ?
ਹਾਂਜੀ ਹਾਂਜੀ, ਆਰਾਮ ਨਾਲ।
ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ, 12 ਕਿਲੋ ਬਾਈ ਕਹਿੰਦਾ ਕਰ ਜੂ ਦੁੱਧ। ਬਾਕੀ ਅਟਰ ਕੁਆਲਿਟੀ ਸਾਫ ਸੁਥਰੀ ਬਾਈ ਜੀ, ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋ ਤੇ ਚੈੱਕ ਕਰ ਸਕਦੇ।
ਲੇਵੇ ਲੂਵੇ ਦੀ ਠੰਡੀ ਆ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਜੀ ਆਪਾਂ ਲੈਣਾ ਦੇਣਾ?
ਇਹਦਾ ਮੁੱਲ 90,000 ਆ ਜੀ।
ਅੱਛਾ, ਸਿਰਫ 90,000 ਜੀ। ਠੀਕ ਹੈ ਬਾਈ ਜੀ। ਤੇ ਕਿੰਨੇ ਦਿਨ ਰਹਿੰਦੇ ਬਾਈ ਅਜੇ ਇਹਦੇ ਹੁਣ?
ਇਹਦੇ ਹੈਗੇ ਬਾਈ 10 ਦਿਨ ਬਾਕੀ।
ਅੱਛਾ, 10 ਦਿਨ ਆ ਜੀ, ਠੀਕ ਹੈ। ਕਰ ਜੂ ਤਿਆਰ ਪੂਰੀ ਲੋਟੀ?
ਹਾਂਜੀ ਹਾਂਜੀ, ਪੂਰਾ ਆਰਡਰ ਤਿਆਰ ਕਰੋ।
ਠੀਕ ਹੈ। ਤੇ ਇਸ ਤੋਂ ਬਾਅਦ ਜਿਹੜੀ ਝੋਟੀ ਬਾਈ ਜੀ ਆਪਣੇ ਕੋਲੇ?
ਆਪਣੇ ਕੋਲੇ ਆ ਮੱਝ।
ਠੀਕ ਹੈ, ਇਹ ਮੱਝ ਹੈ ਬਾਈ ਜੀ। ਇਹ ਕਿਹੜੇ ਸੂਏ ਸੂਈ ਹੈ ਜੀ?
ਇਹ ਤੀਜਾ ਸੂਈ ਹੈ ਜੀ।
ਅੱਛਾ, ਤੀਜੇ ਸੂਏ, ਠੀਕ ਹੈ ਬਾਈ ਜੀ। ਚੰਗਾ ਪਸ਼ੂ ਚੈੱਕ ਕਰੋ ਮੇਰਾ ਵੀਰ, ਤੇ ਕੁਆਲਿਟੀ ਚੈੱਕ ਕਰੋ ਬਾਈ ਅਟਰ ਕੁਆਲਿਟੀ ਦੀ। ਸਭ ਤੋਂ ਵੱਡੀ ਗੱਲ ਹੈ ਅਟਰ ਕੁਆਲਿਟੀ ਸਾਫ ਸੁਥਰੀ ਹੈ ਜਿੰਨੀ ਪਸ਼ੂ ਦਿਖਾਏ ਬਾਈਆਂ ਕੋਲੇ। ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ, ਤੇ ਥਣ ਲੰਬਾ ਜੀ। ਆਪਾਂ ਨੇੜੇ ਤੋਂ ਵੀ ਕਵਰ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਜੀ। ਅਟਰ ਕੁਆਲਿਟੀ ਸਾਫ ਸੁਥਰੀ ਹੈ ਬਿਲਕੁਲ ਹੀ। ਤੇ ਪੂਰੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਸ਼ਾਨਦਾਰ ਕੁਆਲਿਟੀ ਹੈ ਚਾਰੇ ਥਣਾਂ ਦੀ। ਤੇ ਬਾਈ ਇਹ ਕਿਹੜੇ ਸੂਏ ਸੂਈ ਹੈ ਹੁਣ ਜੀ?
ਇਹ ਤੀਜਾ ਸੂਆ ਸੂਈ ਹੈ।
ਤੀਜੇ ਸੂਏ ਸੂਈ ਹੈ ਬਾਈ ਜੀ।
ਹਾਂਜੀ।
ਤੇ ਮਗਰ ਕੀ ਬਾਈ ਇਹਦੇ?
ਕੱਟੀ ਇਹਦੇ ਮਗਰ।
ਤੇ ਦੁੱਧ ਕਿੰਨਾ ਥੱਲੇ ਬਾਈ ਜੀ ਇਹਦੇ?
ਇਹ ਥੱਲੇ 12 ਕਿਲੋ।
ਕਿੰਨੇ ਦਿਨ ਦੀ ਸੂਈ ਹੈ ਜੀ ਬਾਈ?
ਇਹ ਚੌਥਾ ਦਿਨ ਸੂਈ ਹੈ।
ਚੌਥਾ ਦਿਨ ਸੂਈ ਹੈ, ਠੀਕ ਹੈ ਬਾਈ ਜੀ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਰੱਖਿਆ ਬਾਈ ਜੀ?
ਇਹਦਾ ਵੀ 120 ਹੈ।
ਅੱਛਾ ਜੀ। ਤੇ ਕਿਹੜੇ ਏਰੀਏ ਚੋਂ ਆਈ ਬਾਈ ਇਹ?
ਇਹ ਫਾਜ਼ਿਲਕਾ ਜ਼ਿਲ੍ਹੇ ਤੋਂ।
ਅੱਛਾ, ਫਾਜ਼ਿਲਕਾ ਜ਼ਿਲ੍ਹੇ ਤੋਂ ਆਈ ਹੈ, ਠੀਕ ਹੈ ਬਾਈ ਜੀ। ਤੇ ਕਿੱਥੇ ਤੱਕ ਦੇ ਦੋਗੇ ਲਾਸਟ?
ਇਹ ਲੱਖ ਤੱਕ ਦੇ ਦਾਂ।
ਦੇ ਦੋਗੇ ਬਾਈ ਜੀ?
ਹਾਂਜੀ।
ਠੀਕ ਹੈ ਬਾਈ ਜੀ। ਉਸ ਤੋਂ ਬਾਅਦ ਜਿਹੜੀ ਇਹ ਖੜੀ ਹੈ ਬਾਈ ਮੱਝ?
ਹਾਂਜੀ, ਇਹ ਵੀ ਆ।
ਇਹ
ਇਹ ਗੱਭਣ ਆ ਜੀ।
ਠੀਕ ਹੈ ਬਾਈ ਜੀ। ਤੇ ਕਿੰਨੇ ਕੁ ਦਿਨ ਰਹਿੰਦੇ ਬਾਈ ਇਹ ਇਹਦੇ?
ਇਹਦੇ ਵੀ 10 ਦਿਨ ਬਾਕੀ ਹੈ।
ਠੀਕ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ, ਦੁੱਧ ਵਾਲਾ ਪਸ਼ੂ ਹੈ ਬਾਈ ਜੀ। ਇਹ 10 ਦਿਨ ਬਾਈ ਕਹਿੰਦਾ ਰਹਿੰਦੇ ਆ ਇਹਦੇ। ਤੇ ਅਡਰ ਕੁਆਲਿਟੀ ਸਾਫ ਸੁਥਰੀ ਬਾਈ ਜੀ ਇਹਦੀ, ਤੇ ਥਣ ਲੰਬਾ ਬਾਈ ਜੀ। ਤੇ ਇਹਦੇ ਬਾਰੇ ਪੂਰੀ ਜਾਣਕਾਰੀ ਲੈਂਦੇ ਆਪਾਂ ਬਾਈ ਕੋਲੋਂ। ਤੇ ਬਾਕੀ ਬਾਈਆਂ ਕੋਲੇ ਪਸ਼ੂ ਸਾਰੇ ਹੀ ਵਧੀਆ ਸੀਗੇ ਤੇ ਰੇਟ ਵੀ ਜਾਇਜ਼ ਸੀਗਾ। ਤੇ ਪੁੱਛਦੇ ਬਾਈ ਕੋਲ ਇਹਦੀ ਬਾਰੇ ਜਾਣਕਾਰੀ। ਅਡਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਸਾਫ ਸੁਥਰੀ ਹੈ ਤੇ ਥਣਾਂ ਵੀ ਚਾਰਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਬਾਈ ਜੀ, ਕਿਹੜੇ ਸੂਏ ਸੂਣਾ ਇਹਨੇ?
ਇਹ ਵੀ ਤੀਜਾ ਸੂਆ ਹੀ ਸੂਣਾ ਜੀ।
ਠੀਕ ਹੈ ਬਾਈ ਜੀ, ਕਿੰਨਾ ਦੁੱਧ ਕਰ ਜੂ ਇਹ? ਕਿੰਨਾ ਦੁੱਧ?
ਹਾਂਜੀ, ਇਹ 12 ਕਿਲੋ।
ਠੀਕ ਹੈ ਬਾਈ ਜੀ, ਉਦਾਂ ਸੀਲ ਹੈ ਪੂਰੀ?
ਜਮਾ ਜਮਾ ਸੀਲ।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਦਾ ਲੈਣਾ ਦੇਣਾ?
ਇਹਦਾ 95,000 ਰੁਪਏ ਮੁੱਲ।
ਸਿਰਫ 95,000?
ਹਾਂਜੀ, 85,000 ਦੇ ਦਾਂਗੇ।
ਠੀਕ। ਠੀਕ ਹੈ ਜੀ। ਇਹ ਕਿਹੜੇ ਏਰੀਏ ਚੋਂ ਆਈ ਬਾਈ ਜੀ?
ਇਹ ਵੀ ਫਾਜ਼ਿਲਕਾ ਜੀ।
ਫਾਜ਼ਿਲਕਾ, ਠੀਕ ਹੈ ਬਾਈ ਜੀ। ਆਪਣਾ ਬਾਈ ਜੀ ਪਿੰਡ ਕਿਹੜਾ ਦੱਸਿਆ ਸੀਗਾ ਤੁਸੀਂ?
ਜੋੜ ਕੀ ਹੁੰਦੇ ਵਾਲੀ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ ਇਹ?
ਫਾਜ਼ਿਲਕਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਆਪਣਾ?
62849 ਜੀ।
ਹਾਂਜੀ।
97260।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
62849 97260।
ਇਸ ਤੋਂ ਇਲਾਵਾ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਬਾਈ ਜੀ?
ਬਸ ਆਪਾਂ ਜੀ ਰਾਵਸਰ ਮੰਡੀ ਲਾਉਣੇ ਆ।
ਹਾਂਜੀ।
ਹਾਂਜੀ, ਤੇ ਬੇਰਾਂ ਵਾਲੀ ਗਾਵਾਂ ਦੀ ਕਰਦੇ ਹਾਂ।
ਅੱਛਾ ਕਿ ਠੀਕ ਹੈ ਬਾਈ ਜੀ। ਤੇ ਘਰੇ ਪਸ਼ੂ ਘਰੇ ਪਸ਼ੂ ਹੁੰਦੇ ਨੇ?
ਹਾਂਜੀ, ਤਿੰਨ ਮੰਡੀਆਂ ਕਰਦੇ। ਹਾਂਜੀ।
ਠੀਕ ਹੈ ਬਾਈ ਜੀ। ਪਹਿਲਾਂ ਮੱਝਾਂ ਦੀ ਕਰਦੇ, ਗਾਵਾਂ ਦਾ ਵੀ ਕਰਦੇ ਬਾਈ?
ਦੋਵਾਂ ਦੋਵੇਂ ਕਰਦੇ, ਮੱਝਾਂ ਦਾ ਵੀ ਗਾਵਾਂ ਦਾ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ ਨਾਮ ਕੀ ਦੱਸਿਆ ਸੀਗਾ ਵੀਰੇ ਆਪਣਾ ਜੀ?
ਗੁਰਮੀਤ ਸਿੰਘ।
ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਸੀਗੇ ਸ਼ਾਨਦਾਰ ਪਸ਼ੂ ਤੇ ਬਾਕੀ ਰੇਟ ਬਾਈਆਂ ਦਾ ਜਾਇਜ਼ ਹੈ ਜੀ, ਚਾਰਾਂ ਜਿਹੜੇ ਵੀ ਦਿਖਾਏ ਆਪਾਂ ਜੀ। ਤੇ ਇੱਕ ਵਾਰ ਦੁਬਾਰ ਤੋਂ ਆਪਾਂ ਥੋੜੀ ਨਿਗਾਹ ਮਰਾ ਦਿੰਦੇ ਜੀ। ਅਡਰ ਕੁਆਲਿਟੀ ਸਾਰੀ ਸਾਫ ਸੁਥਰੀ ਹੈ ਜੀ। ਜਿਹੜੀ ਸਭ ਤੋਂ ਪਹਿਲਾਂ ਮੱਝ ਦਿਖਾਈ ਸੀਗੀ, ਇਹ ਵਧੀਆ ਸੀਗੀ ਲੱਗੀ ਬਈ ਆਪਾਂ ਨੂੰ ਸਭ ਤੋਂ। ਤੇ ਅਡਰ ਕੁਆਲਿਟੀ ਇਹਦੀ ਪੂਰੀ ਸਾਫ ਸੁਥਰੀ ਹੈ ਤੇ ਚਾਰ ਥਣਾਂ ਵਿੱਚ ਪ੍ਰੋਪਰ ਗੈਪ ਹੈ। 14 ਕਿਲੋ ਦੁੱਧ ਕਿਹਾ ਸੀਗਾ ਬਾਈ ਨੇ ਇਹਨਾਂ ਦੇ ਥੱਲੇ ਤੇ ਇੱਕ 20 ਮੁੱਲ ਕਿਹਾ ਸੀਗਾ ਤੇ ਮਗਰ ਇਹਦੇ ਕੱਟੀ ਸੀਗੀ ਬਾਈ ਜੀ। ਚੰਗਾ ਰੇਟ ਸਹੀ ਸੀਗਾ ਬਾਈ ਜੀ। ਇੱਕ ਦਸ ਦੂਸ ਤੱਕ ਬਾਈ ਨੂੰ ਦੇ ਦਾਂਗੇ ਅਸੀਂ। ਜਿਹੜੀ ਦੂਜੀ ਦਿਖਾਈ ਸੀਗੀ, ਇਹ ਵੀ ਬਾਈ ਅਡਰ ਕੁਆਲਿਟੀ ਵੱਲੋਂ ਚੰਗੀ ਸੀਗੀ ਤੇ ਇਹਦੇ ਹਜੇ ਪਏ ਨੇ 10 ਦਿਨ। ਤੇ ਬਾਕੀ ਬਾਈ ਕਹਿੰਦਾ ਕਰ ਲਾਂਗੇ ਥੋੜਾ ਬਹੁਤਾ ਮਾਣ ਤਾਣ। ਫਾਜ਼ਿਲਕੇ ਚੋਂ ਆਈਆਂ ਨੇ ਬਾਈ ਜੀ ਇਹ ਤੇ ਮੱਝਾਂ ਹੀ ਨੇ ਬਾਈ ਕੋਲ ਤਿੰਨ ਚਾਰ। ਤੇ ਇਹ ਵੀ ਮੱਝ ਬਾਈਆਂ ਕੋਲ ਚੰਗੀ ਹੈ ਤੇ ਰੇਟ ਇਹਦਾ ਵੀ ਬਾਈਆਂ ਨੇ ਜਾਇਜ਼ ਰੱਖਿਆ ਹੈ। ਤੇ ਜਿਹੜੀ ਅਗਲੀ ਮੱਝ, ਇਹ ਵੀ ਬਾਈ ਜੀ ਰੇਟ ਜਾਇਜ਼ ਰੱਖਿਆ ਹੈ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਚੈਨਲ ਨੂੰ ਵੀਰ। ਸਭ ਤੋਂ ਵੱਡੀ ਗੱਲ ਹੈ ਬਾਈ, ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜੇ ਕੋਈ ਕਮੀ ਪੇਸ਼ੀ ਹੁੰਦੀ, ਦੱਸਿਆ ਜ਼ਰੂਰ ਕਰੋ। ਬਾਕੀ ਆਪਣੀ ਵੀਡੀਓ ਪੂਰੀ ਸਾਫ਼ ਸੁਥਰੀ ਹੁੰਦੀ ਹੈ, ਤੁਸੀਂ ਫੈਮਿਲੀ ਵਿੱਚ ਬੈਠ ਕੇ ਵੀ ਦੇਖ ਸਕਦੇ ਹੋ ਜੀ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਉਹਦੇ ਬਾਰੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਤੇ ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ ਤੇ ਵੀਡੀਓ ਨੂੰ ਦੇਖਦੇ ਨੇ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੋਤ ਡੇਅਰੀ ਫਾਰਮ ਵਿੱਚ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।